ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਬਹੁਤ ਕਮੈਂਟ ਆਏ ਸੀ ਭਰਾਵਾਂ ਨੇ ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ 7425 ਦੀ। ਅੱਜ ਗੱਲ ਕਰਾਂਗੇ ਕਵੇਰੀ ਸੀਡ ਵਾਲਾ 7425 ਤੇ 1,12,000 ਦੀ। 28P67 ਤੁਹਾਨੂੰ ਮੈਂ ਦਿਖਾਤਾ ਸੀ ਕੱਲ, ਤੇ ਖੇਤ ਆਏ ਆ ਤੁਹਾਡੇ ਕੋਲੇ, ਸਾਰੀ ਕੈਮਰਾ ਦੂਜੇ ਪਾਸੇ ਕਰਕੇ ਦਿਖਾਉਣੇ ਆ।
ਰੀਹਾਂ ਦੇਖ ਨਾਲੇ ਸਾਰੇ 74 25 ਉਹ 6 ਕਿੱਲੇ।
ਆਹ 7425 ਹੈ ਜੀ, ਉਹ ਵੀ 7425 ਹੈ, ਉਧਰ ਵੀ 7425 ਹੈ। ਤੇ ਇੱਕ ਸ਼ਾਨਦਾਰ ਚੀਜ਼ ਤੁਸੀਂ ਪਿੱਪਲ ਦੇਖੋ, ਕਿਉਂ ਕਿੰਨੇ ਸਾਲ ਪੁਰਾਣਾ ਹੋਊ ਦੱਲੂ ਇਹ?
ਇਹ ਪਿੱਪਲ ਨਹੀਂ ਹੈਗਾ ਸਾਡਾ, ਏਸੀ ਆ ਇਹ।
ਏਸੀ ਹੈ ਇਹ, ਕਿੰਨੇ ਸਾਲ ਪੁਰਾਣਾ ਹੋਊਗਾ?
ਇਹ ਤਾਂ ਹੈਗਾ ਕੋਈ 50 60 ਸਾਲ ਪੁਰਾਣਾ।
ਪਹਿਲਾਂ ਬੂਟਾ ਦੇਖ ਲਓ ਜੀ, ਫਿਰ ਅਸੀਂ ਬਹਿ ਕੇ ਤੁਹਾਨੂੰ ਸਾਰੀ ਇਹਦੇ ਦੱਸਦੇ ਆਂ ਵੀ ਕੀ ਹਿਸਾਬ ਕਿਤਾਬ ਹੈ, ਕਿੰਨਾ ਕੁਝ ਪਾਇਆ ਤੇ ਕੀ ਨਹੀਂ ਪਾਇਆ।
ਸਭ ਤੋਂ ਵੱਧ ਪਟਾਸ ਕੀਤੀ ਐਤਕੀ 76 25।
ਸਭ ਤੋਂ ਟੌਪ ਦੀ ਵੈਰਾਈਟੀ ਰਹੀ ਆ, ਗੰਦਾ ਪਾਣੀ ਹੈ ਇਹ ਜਮਾਂ, ਠੀਕ ਹੈ। ਉਹ ਵੀ ਤੁਹਾਨੂੰ ਦੱਸਦੇ ਆਂ ਵੀ ਕਿੰਨਾ ਪਾਣੀ ਹੈ ਤੇ ਕੀ ਹਿਸਾਬ ਕਿਤਾਬ ਹੈ।
ਦਿਖਾ ਦੇ।
ਇਹ ਵੱਟ ਵਾਲਾ ਝੋਨਾ ਤੇ ਆਹ ਦੇਖ ਲਓ ਤੁਸੀਂ,
ਵਿੱਚ ਇਦੋਂ ਵੀ ਤਕੜੇ ਨੇ ਬੂਟੇ, ਵਿੱਚ ਇਦੋਂ ਵੀ ਤਕੜੇ ਨੇ।
ਕਿਆ ਬਾਤ ਹੈ।
ਇਹ ਤਾਂ ਹਾਲੇ ਪਿੱਪਲ ਦੀ ਛਾਂ ਪੈਂਦੀ ਆ ਉਧਰੋਂ ਵੱਧ।
ਆਹ ਮੋਟਰ ਹੈ ਜੀ ਸਾਡੇ ਕੋਲੇ ਬੰਬੀ, ਇੱਕ ਉਹ ਬੰਬੀ ਆ ਚੱਲੀ ਜਾਂਦੀ ਲਾਈਟ। ਤੇ ਹੁਣ ਤੁਹਾਨੂੰ ਇਹਦੇ 'ਚ ਖਾਦਾਂ ਦੀ ਮੈਨੇਜਮੈਂਟ ਸਾਰੀ ਦੱਸਦੇ ਆ ਵੀ ਕੀ ਪਾਇਆ ਕੀ ਨਹੀਂ ਪਾਇਆ। ਇਹ ਲਗਭਗ 30-32 ਦਿਨਾਂ ਦਾ ਝੋਨਾ ਹੋਊਗਾ ਅਪਰੋਕਸੀਮੇਟਲੀ, ਕੋਈ 30 ਦਾ, ਕੋਈ 31 ਦਾ, ਕੋਈ 32 ਦਾ।
27 28 ਤਰੀਕ ਦਾ ਲੱਗਿਆ, ਅੱਜ ਤਰੀਕ ਕਿੰਨੀ ਹੋਈ?
ਰੇ ਇਹਦੇ 'ਚ ਪੂਰੀ ਕਰਤੀ ਕਿ ਕਰਨੀ ਆ ਹੁਣ? ਬਹਿ ਜਾ ਕਰਾਂ ਹੈ
ਕੁਰਸੀ ਤੇ ਪੈ ਜਾ।
ਰੇ
ਤੇ ਤਕਰੀਬਨ ਪੂਰੀ ਆ।
ਰੇ ਬਈ ਸਾਡੇ ਕੋਲੇ ਪਿੱਛੇ ਆ ਜਿਹੜਾ ਪੂਰੀ ਆ। ਪਾਈ ਕਿੰਨੇ ਕਿੰਨੇ ਆਪਾਂ?
ਢਾਈ ਢਾਈ ਗੱਟੇ।
2.5 ਗੱਟੇ ਰੇ ਪਾਈ ਆ। ਹੋਰ ਕੋਈ ਖੁਰਾਕ?
ਹੋਰ ਇਹ ਚ 8 ਕਿਲੋ ਜਿੰਕ
8 ਕਿਲੋ ਜ਼ਿੰਕ 33% ਤੇ ਇੱਕ ਮਾਈਕੋ ਰਾਜਾ ਪਾਇਆ ਬਾਈ।
ਤੇ ਮੈਕਰੋ ਰਾਜਾ
ਬਾਇਓ ਦਾ ਪਾਇਆ ਕਿ ਦੂਜਾ 7 ਕਿਲੋ ਵਾਲਾ?
ਬਾਇਓ ਦਾ।
ਠੀਕ ਹੈ, ਬਾਇਓ ਵਾਲਾ ਪਾਇਆ ਬਾਈ, 4 ਕਿਲੋ ਵਾਲੀ ਪੈਕਿੰਗ ਵਾਲਾ ਮਾਈਕੋ ਰਾਜਾ। ਹੋਰ ਇਹਦੇ 'ਚ ਕੁਛ ਨਹੀਂ ਪਾਇਆ, ਪਟਾਸ਼ ਨਹੀਂ ਪਾਈ, ਕੋਈ ਸੁਪਰ ਨਹੀਂ ਪਾਈ। ਪਟਾਸ਼ ਸ਼ਾਇਦ ਪਾਉਣ ਇਹ ਪਾਓਗੇ?
ਪਟਾਸ਼ ਪਾਵਾਂਗੇ ਹੁਣ ਨਿਸਰਨ ਤੇ।
ਹਾਂ, ਲਾਲ ਪਾਓਗੇ, ਭੈਣ ਆ ਕੀੜੇ ਚੜ ਗਏ ਓਏ। ਲਾਲ ਪਟਾਸ਼, ਲਾਲ ਪਟਾਸ਼ ਦੀ ਜਾਂ ਤਾਂ ਕਹਿੰਦੇ ਸਪਰੇਅ ਕਰਾਂਗੇ ਜਾਂ ਲਾਲ MOP ਪਾਉਣਗੇ 20 ਕਿਲੋ।
ਕੀੜਾ ਪਟਾਸ਼ ਕਰਾਂ,
ਹੋਰ ਇਹਦੇ 'ਚ ਕੁਛ ਨਹੀਂ ਪਾਇਆ। ਤੇ ਝੋਨਾ ਮੈਂ ਕਹਿੰਦਾ ਯਾਰ ਫਸ ਜੂਗਾ ਇਹ ਜਮਾਂ, ਹਨਾ।
ਹਜੇ ਕੱਖ ਨਹੀਂ ਕੱਢੇ।
ਤੇ ਸਾਰੀ ਇਹ 120 25 ਦਿਨਾਂ ਦੀ ਵੈਰਾਈਟੀ ਆ, ਵੱਧੋ ਵੱਧ 130 ਦਿਨ ਲਊਗੀ।
ਦੇ ਬਈਆਂ ਦੀ ਲੱਗੀ ਹੋਈ ਆ।
ਪਾਣੀ ਕਿੰਨੇ ਨੰਬਰ ਆ ਦੱਲੂ ਇਹ? ਬਈਆਂ ਦੀ ਲੱਗੀ ਪਾਣੀ।
ਪਾਣੀ 3 ਨੰਬਰ।
ਪਾਣੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪਾਣੀ 3 ਨੰਬਰ ਹੈ, ਮਾੜਾ ਪਾਣੀ।
ਇਹ ਪਾਣੀ ਤਾਂ ਜਮਾਂ ਨਹੀਂ ਚਿੱਟਾ। ਦੇਖ ਆਹ ਝੋਨਾ ਜਿੱਦਾਂ ਦਾ ਲੱਗਿਆ ਨੂੰ ਪਾਣੀ ਲਾਇਆ ਆਪਾਂ,
ਆਹ ਦੇਖ ਲਓ ਸ਼ੋਰਾ, ਸ਼ੋਰਾ ਦੇਖ ਲਓ, ਐਵੇਂ ਦਾ ਪਾਣੀ ਹੈ ਇਹ, ਠੀਕ ਹੈ।
ਪਾਣੀ ਲਾਇਆ ਹੀ ਨਹੀਂ ਇਸ ਝੋਨੇ ਨੂੰ ਤਾਂ ਆਪਾਂ ਜਿੱਦਾਂ ਦਾ ਲਾਇਆ ਕੱਦੂ ਤੋਂ ਬਾਅਦ।
ਇਹ ਵੈਰਾਈਟੀ ਕਿਹੜੀ ਹੈ?
ਇਹ 2082
ਇਹ 2082 ਹੈ JK seed ਵਾਲਿਆਂ ਦੀ।
ਇਹਦੇ ਥੱਲੇ ਪਾਇਆ ਗੱਟਾ ਗੱਟਾ ਯੂਰੀਏ ਦਾ।
ਇਹ JK seed ਵਾਲਿਆਂ ਦੀ 2082 ਹੈ।
ਜੰਤਰ ਵੀ ਸੀ ਇਹਦੇ ਚ।
ਬਾਈ ਕੋਲੇ ਮੈਨੂੰ ਲੱਗਦਾ 50-60 ਕਿੱਲੇ ਹੋਣੇ ਝੋਨੇ ਦੇ। ਤੇ 1,12,000 ਵੀ ਦਿਖਾਵਾਂਗੇ, ਜਿਹਨੇ ਪਿਛਲੇ ਸਾਲ ਮਾਲੋ ਮਾਲ ਕਰਿਆ। ਉਹ ਐਤਕੀ ਸਾਨੂੰ ਹਿਸਾਬ ਆ,
ਇੱਕ ਚੀਜ਼ ਹੋਰ ਆ, 50 ਕਿੱਲਿਆਂ ਚ ਐਤਕੀ ਬੰਦਾ ਵੀ ਆਪਣੇ ਨਾਲ ਕੋਈ ਨਹੀਂ।
ਬੰਦਾ ਵੀ ਕੋਈ ਨਹੀਂ ਲੈ।
ਰੇ ਵੀ ਆਪਾਂ ਆਪ ਪਾਈ ਆ, ਸਪਰੇ ਵੀ ਆਪਾਂ।
ਤੇ 7425 ਬਈ ਵੈਰਾਈਟੀ ਬਹੁਤ ਕਾਮਯਾਬ ਹੈ ਜੇ ਕਿਸੇ ਨੇ ਮਾੜੇ ਪਾਣੀ ਦੀ ਲਾਉਣੀ ਹੈ, ਕਿਉਂਕਿ 28P67 ਦਾ ਨਾ ਐਤਕੀ ਲੋਕਾਂ ਨੇ ਥੁੱਚਾਂ ਕਰਾਤੀਆਂ ਚੱਲਣ ਲੱਗਿਆ।
ਤੇ
27P68 ਵੀ ਵਧੀਆ ਚੱਲਿਆ ਹੋਇਆ, ਪਰ ਰੇ ਵੱਧ ਲੈ ਗਿਆ।
ਨਹੀਂ ਚੱਲਿਆ ਤਾਂ ਹੈ, ਪਰ ਗਰਮੀ, ਹਾਂ ਗਰਮੀ ਕਰਕੇ ਓਨੀ ਗਰੋਥ ਨਹੀਂ ਹੋਈ ਉਹਦੀ।
27P68 ਲੈ ਗਿਆ ਤਿੰਨ ਤਿੰਨ ਗੱਟਿਆਂ ਤੋਂ ਜ਼ਿਆਦਾ ਰੇ।
ਤਿੰਨ ਤਿੰਨ ਤੋਂ ਵੀ ਵੱਧ ਲੈ ਗਿਆ, ਮੈਂ 3.5 ਵੀ ਪਾਈ ਬੈਠਾ ਕਿਤੇ। ਆਹ ਜਿਹੜਾ ਇਹਨੂੰ ਕੋਈ ਚੱਕਰ ਹੀ ਨਹੀਂ ਹਨਾ।
ਇਹਨੂੰ ਤਾਂ ਢਾਈ ਗੱਟੇ, ਇਹਨੂੰ ਤਾਂ ਮਿਣ ਕੇ ਢਾਈ ਵੀ ਨਹੀਂ ਪਏ ਹੋਏ, ਕਿਉਂਕਿ ਇਹਦੇ ਥੋੜਾ ਜਿਹਾ ਹੋਰ ਹਿਸਾਬ ਆ ਇਹ ਨਾ। ਇਹਨੂੰ ਜੇ ਲਾ ਦਈਏ ਅਸੀਂ ਇਹਨੂੰ, ਅਸੀਂ ਦੇਖਦੇ ਨਹੀਂ, ਇਹ ਤਾਂ ਜਿਹੜੀ ਬਚ ਗਈ ਪਾ ਗਏ, ਜੇ ਨਹੀਂ ਬਚਦੀ ਤਾਂ ਟੱਪ ਜਾਈਦਾ।
ਹਾਂ ਆਹ ਦੇਖੋ ਬਈ ਫੰਨੇ ਖਾਂ ਖੜਾ, ਭਈਆਂ ਦੀ ਲਵਾਈ ਹੈ।
ਊਂ ਢਾਈ ਗੱਟਿਆਂ ਦੀ ਐਵਰੇਜ ਹੈਗੀ ਇਹਦੀ।
ਤੇ ਮੈਨੂੰ ਲੱਗਦਾ ਵੀ 70 ਪਲੱਸ ਹੋਊਗਾ ਹੀ ਹੋਊਗਾ। ਪਿਛਲੀ ਵਾਰ ਵੀ ਇਹਨਾਂ ਨੇ ਲਾਇਆ ਸੀ ਤੇ ਕੀ ਝਾੜ ਝੂੜ ਸੀ,
ਪਿਛਲੀ ਵਾਰੀ ਆਪਣੇ ਪਿਆ 60 ਤੋਂ 65 ਪਿਆ।
60-65 ਮਣ ਪਿਆ ਵੀ। ਮੈਨੂੰ ਲੱਗਦਾ ਵੀ 3 ਨੰਬਰ ਪਾਣੀ ਤੇ ਕੋਈ ਨਹਿਰ ਨਹੀਂ ਇੱਥੇ, ਕੋਈ ਕੁਛ ਨਹੀਂ, ਜੇ ਹੋ ਜੇ ਤਾਂ ਮੈਂ ਕਹਿੰਦਾ ਯਾਰ ਰੰਗ ਲੱਗ ਜਾਣ।
ਪਿਛਲੀ ਵਾਰੀ ਰੇ ਲੇਟ ਕਰ, ਪਿਛਲੀ ਵਾਰ ਰੇ ਲੇਟ ਹੋ ਗਈ ਸੀ ਨਾ, ਰੇ ਨਹੀਂ ਸੀ ਆਪਣੇ ਤੋਂ।
ਹਾਂ ਐਤਕੀ ਮੌਸਮ ਬਹੁਤ ਸੋਹਣਾ, ਬਾਕੀ ਵੈਰਾਈਟੀ ਬਈ ਇੱਕ ਨੰਬਰ ਹੈ। ਹੁਣ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ 1,12,000 ਦਿਖਾਉਣੇ ਆ ਵੀ ਕੀ ਹਿਸਾਬ ਕਿਤਾਬ ਹੈ।
ਬਾਕੀ ਮੀਂਹ ਵੀ ਪੈ ਗਿਆ ਪਹਿਲਾਂ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ, ਇਹਦੀਆਂ ਵੀ 7425 ਦੀਆਂ ਵੀ ਤੇ ਬਾਕੀ ਦੀਆਂ ਵੀ 15-15 ਦਿਨਾਂ ਬਾਅਦ ਤੁਹਾਨੂੰ ਵੀਡੀਓ ਪਾਉਂਦੇ ਰਹਾਂਗੇ ਅਸੀਂ, ਠੀਕ ਹੈ ਜੀ।
ਇਹਦੀ ਐਤਕੀ ਫਟਾਰ ਬਹੁਤ ਆ, ਇਹਦੀ ਟਿੰਗਾਂ ਗਿਣੀਆਂ ਨੇ ਮੈਂ ਵਿੱਚ 20 20 22 22 ਨੇ।
ਹਾਂ 20 ਟਿੰਗਾਂ ਦਾ ਬਹੁਤ ਨੇ, ਜੇ 18 ਨੂੰ ਵੀ ਬੱਲੀਆਂ ਲੱਗ ਜਾਣ ਕਹਿੰਦੇ 70 ਤੋਂ ਉੱਤੇ ਹੋ ਜਾਣਾ।
ਯਾਰ ਮੈਂ ਇਹ ਆਪ ਹੈਰਾਨ ਆ, ਪਿਛਲੀ ਵਾਰੀ ਇਹਦੀਆਂ 14 15 ਗਿਣੀਆਂ ਸੀ, ਐਤਕੀ 20 24 25 ਗਿਣੀ ਜਾਂਦੇ ਹੈਗੇ ਫੇਰ ਕਿਉਂਕਿ ਹੁਣ ਆਪਣੇ ਕੋਲ ਤਾਂ 6-7 ਕਿੱਲੇ ਆਏ।
ਹਾਂ ਚੱਲ ਆ ਜਾ ਉਧਰ ਚੱਲਦੇ ਆ।
ਮੈਂ ਹਜੇ ਬਹੁਤ ਪਟਾਈ ਆ, ਜਿਹੜੇ ਬੰਦੇ ਨੂੰ ਹੋਰ ਨੂੰ ਲਵਾਇਆ ਹੋਇਆ ਉਹ ਵੀ ਮੈਨੂੰ ਤੋਂ ਕਹਿੰਦਾ ਬੀਜ ਦੱਸ ਮੈਨੂੰ ਕਿਹੜਾ।
ਰੰਗ ਯਾਰ ਆ 2082 ਦਾ ਵੀ ਸੋਹਣਾ ਹਨਾ ਇਹਦੇ ਨਾਲ ਹੈ।
ਇਹਦੀ ਰੇ ਪੂਰੀ ਆ, ਇਹਦੀ ਰੇ ਇਹਦੇ ਥੱਲੇ ਪਾਇਆ ਹੋਇਆ ਗੱਟਾ ਗੱਟਾ
ਇਹ ਰੇ ਜਿਆਦੀ ਪਾਈ ਲੱਗਦੀ ਇਹਦੇ ਚ, ਹੱਫ ਲਿਆ ਜਾ ਪਿਆ। ਅੱਛਾ ਗੱਟਾ ਇਹਦੇ ਥੱਲੇ ਪਾਇਆ, ਊਂ ਵੀ ਮੈਨੂੰ ਲੱਗਦਾ ਇਹਦੇ ਥੱਲੇ ਕੁਝ ਹੋਰ
ਉੱਤੇ ਤਾਂ ਇੱਕੋ ਬਾਅਦ ਚ ਇੱਕ ਬੋਰੀ ਪਾਈ ਇਹਦੇ ਚ, ਇਹਦੇ ਜੰਤਰ ਵਾਇਆ ਵਿੱਚ, ਛਤਰੀ ਟਰੈਕਟਰ ਦੀ ਛਤਰੀ ਜਿੱਡਾ ਮਨ ਜੰਤਰ ਸੀ ਜਿਹੜਾ ਵਾਇਆ।
ਜੰਤਰ ਜੰਤਰ ਤਾਂ ਨਹੀਂ ਕਿਤੇ ਇਹਦੇ ਚ। ਹਾਂ ਉਹ ਖੜਾ, ਹਾਂ ਜੰਤਰ ਆ ਇਹਦੇ ਚ, ਹਾਂ ਤਾਂ ਹੀ। ਠੀਕ ਹੈ ਠੀਕ ਹੈ ਠੀਕ ਹੈ।
ਬਾਕੀ ਇਹਦਾ ਇੱਕ ਤਜਰਬਾ ਹੋਰ ਹੈ, ਇਹਨੂੰ ਪਾਣੀ ਨਹੀਂ ਲਾ ਰਹੇ ਆਪਾਂ, ਇਹ ਹੁਣ ਮੀਂਹ ਤੇ ਚੱਲੀ ਜਾਂਦਾ। ਇਦੋਂ ਪਹਿਲਾਂ ਜੰਤਰ,
ਇੱਕ ਵਾਰੀ ਬਈ ਇਹਨੂੰ ਕੱਦੂ 'ਚ ਪਾਣੀ ਲਾਇਆ ਤੇ ਮੁੜ ਕੇ ਪਾਣੀ ਨਹੀਂ ਲਾਇਆ।
ਉਦੋਂ ਬਾਅਦ ਮੀਂਹ ਪੈ ਗਿਆ ਸੀ, ਉਦੋਂ ਬਾਅਦ ਜਾਲਾ ਪੈ ਗਿਆ ਸੀ ਇਹਨੂੰ ਬਹੁਤ ਜ਼ਿਆਦਾ, ਆਪਾਂ ਸੁਕਾਤਾ ਇਹਨੂੰ ਜਮਾਂ ਬਿਲਕੁਲ।
JK seed 2082 ਇਹ ਵੀ ਬਹੁਤ ਵਧੀਆ ਵੈਰਾਈਟੀ ਹੈ ਤੇ ਸੋਨੇ ਵਰਗਾ ਰੰਗ ਹੈ ਇਹਦਾ।
ਉਹ ਪਰਲਾ ਵੀ 20 ਸੀ ਉਹ ਆਪਣਾ।
ਉਹ ਪਰਲੇ ਪਾਸੇ
ਆਪਾਂ ਨੂੰ ਤਾਂ ਇਕੱਲੀ X4 ਤੰਗ ਕਰੀ ਜਾਂਦੀ ਆ ਹੁਣ ਐਤਕੀ, ਉਹ ਕਹਿੰਦੇ ਲੋਕੀ ਕਹਿੰਦੇ ਵਧੀਆ।
ਇੱਕ SX4 ਹੈ 44 ਪਤਾ ਨਹੀਂ 4, ਉਹ ਪਹਿਲਾਂ ਹੀ ਨਿਸਰ ਗਈ, ਉਹ ਵੀ ਅਸੀਂ ਫੇਲ ਕਰਤਾ ਮਤਲਬ। ਉਹਦੇ ਬਾਰੇ ਵੀਡੀਓ ਪਾਵਾਂਗੇ, ਖੁਲਾਸੇ ਕਰਾਂਗੇ ਉਹਦੇ।
ਬਾਕੀ ਬੰਦੇ ਕਹਿ ਰਹੇ ਆ ਵੀ ਹੋਊਗਾ ਉਹ, ਪਰ ਮੈਂ ਮੰਨਦਾ ਨਹੀਂ ਉਹਨੂੰ, ਜੇ ਖਰਚਾ ਖਾ ਕੇ ਹੋਇਆ ਫਿਰ ਕੀ ਹੋਊ।